ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਅੱਜ ਨਾਰਮਲ ਤੋਂ ਥੋੜਾ ਉੱਪਰ ਰਿਕਾਰਡ ਕੀਤੇ ਗਏ। ਅ, ਅੱਜ ਦਾ ਡੇ ਟਾਈਮ ਟੈਂਪਰੇਚਰ ਬਾਈ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਗਿਆਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੰਜ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਇਹ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਸੈਕੰਡ ਹਾਈਐਸਟ ਜਿਹੜਾ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ ਅ, ਉੱਨੀ ਸੌ ਤਿਹੱਤਰ ਦੇ ਵਿੱਚ ਗਿਆਰਾਂ ਪੁਆਇੰਟ ਸੱਤ degree centigrade night time temperature record ਕੀਤਾ ਗਿਆ ਸੀ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਸੰਘਣੀ ਧੁੰਦ ਹੋ ਸਕਦੀ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਇਹਦੇ ਤੋਂ ਬਿਨਾਂ ਬਾਈ ਔਰ ਤੇਈ ਤਰੀਕ ਨੂੰ ਕਿਤੇ ਕਿਤੇ ਹਲਕੀ ਛਿੱਟੇ ਜਾਂ ਹਲਕੀ ਬਾਰਿਸ਼ ਵੀ ਹੋ ਸਕਦੀ ਹੈ।
ਤੇ ਮੈਮ, ਬਾਰਿਸ਼ ਨੂੰ ਲੈ ਕੇ ਵੀ ਕੁਝ ਯੈਲੋ ਅਲਰਟ ਵਗੈਰਾ ਜਾਰੀ ਕੀਤਾ ਗਿਆ ਇਸ ਮੌਸਮ ਨੂੰ ਲੈ ਕੇ?
ਅਹ ਨਹੀਂ, ਬਾਰਿਸ਼ ਨੂੰ ਲੈ ਕੇ ਕੋਈ ਯੈਲੋ ਅਲਰਟ ਨਹੀਂ ਜਾਰੀ ਕੀਤਾ ਗਿਆ ਜੀ, ਪਰ ਸੰਘਣੀ ਧੁੰਦ ਵਾਸਤੇ ਯੈਲੋ ਅਲਰਟ ਜ਼ਰੂਰ ਜਾਰੀ ਕੀਤਾ ਗਿਆ ਹੈ।
ਮੈਮ, ਕਹਿ ਸਕਦੇ ਵੀ ਜਿੱਦਾਂ ਮਿਨੀਮਮ ਟੈਂਪਰੇਚਰ ਕਾਫੀ ਹਾਈ ਹੈ, ਕਹਿ ਸਕਦੇ ਵੀ ਜਿਹੜਾ ਠੰਡ ਤੋਂ ਲੋਕਾਂ ਨੂੰ ਕੁਝ ਰਾਹਤ ਜਿਹੜੀ ਹੁਣ ਵੇਖਣ ਨੂੰ ਮਿਲ ਰਹੀ ਹੈ ਲਗਾਤਾਰ, ਕਿਉਂਕਿ ਸੂਰਜ ਵੀ ਨਿਕਲ ਰਿਹਾ, ਧੁੱਪ ਨਿਕਲੀ ਹੈ ਤਿੰਨ ਚਾਰ ਦਿਨ ਤੋਂ, ਸੋ ਉਸ ਦਾ ਅਸਰ ਜਿਹੜਾ ਟੈਂਪਰੇਚਰ ਤੇ ਵੇਖਣ ਨੂੰ ਮਿਲਿਆ।
ਆ ਬਿਲਕੁਲ ਜੀ, ਕਿਉਂਕਿ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਉੱਪਰ ਰਿਕਾਰਡ ਕੀਤੇ ਗਏ ਨੇ, ਸੋ ਠੰਡ ਤੋਂ ਜ਼ਰੂਰ ਅਸੀਂ ਥੋੜੀ ਰਿਲੀਫ ਕਹਿ ਸਕਦੇ ਹਾਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਸੰਘਣੀ ਧੁੰਦ ਵੀ ਹੋ ਸਕਦੀ ਹੈ ਔਰ ਉਹਦੇ ਨਾਲ ਨਾਲ ਜਿਹੜਾ ਬਾਈ ਔਰ ਤੇਈ ਤਰੀਕ ਨੂੰ ਹਲਕੇ ਛਿੱਟੇ ਵੀ ਹੋ ਸਕਦੇ ਨੇ, ਸੋ ਉਹਦੇ ਨਾਲ ਇੱਕ ਵਾਰ ਫਿਰ ਤੋਂ ਜਿਹੜੀਆਂ ਕਲਾਊਡੀ ਕੰਡੀਸ਼ਨਸ ਬਾਈ ਤੇਈ ਤਰੀਕ ਨੂੰ ਬਣ ਸਕਦੀਆਂ ਨੇ।
ਮੈਮ, ਕਹਿ ਸਕਦੇ ਹਾਂ ਵੀ ਜਿੱਦਾਂ ਬੱਦਲਵਾਈ ਹੋਊਗੀ, ਥੋੜੀ ਠੰਡੀਆਂ ਹਵਾਵਾਂ, ਸ਼ੀਤ ਲਹਿਰ ਚੱਲੂਗੀ, ਟੈਂਪਰੇਚਰ ਥੋੜਾ ਡਾਊਨ ਜਾ ਸਕਦਾ ਹੈ ਆਉਂਦੇ ਇੱਕ ਦੋ ਦਿਨ ਤੱਕ?
ਜੀ, ਜਦੋਂ ਵੀ ਬਾਰਿਸ਼ ਜਾਂ ਬੱਦਲਵਾਈ ਵਾਲੀਆਂ ਕੰਡੀਸ਼ਨਸ ਬਣਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਗਿਰਾਵਟ ਆਬਜ਼ਰਵ ਕਰਦੇ ਹਾਂ। ਸੋ ਬਾਈ ਤੇਈ ਤਰੀਕ ਨੂੰ ਕੁਝ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ।
ਤੇ ਮੈਮ, ਕਿਸਾਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਸਲਾਹ, ਕਿਉਂਕਿ ਹਲਕੀ ਬਾਰਿਸ਼ ਵੀ ਹੋਣੀ ਹੈ, ਫਿਲਹਾਲ ਕਣਕ ਦੀ ਫਸਲ ਹੈਗੀ ਹੈ, ਸੋ ਉਸ ਲਈ ਕੋਈ ਅ, ਸਲਾਹ ਉਹਨਾਂ ਨੂੰ ਕਿਸਾਨਾਂ ਨੂੰ?
ਜੀ, ਇਹ ਵਾਲੀਆਂ ਜਿਹੜੀਆਂ ਵੈਦਰ ਕੰਡੀਸ਼ਨਸ ਅਸੀਂ ਨੀਅਰ ਨਾਰਮਲੀ ਕਹਿ ਸਕਦੇ ਹਾਂ। ਟੈਂਪਰੇਚਰਸ ਵੀ ਨੀਅਰ ਨਾਰਮਲੀ ਚੱਲ ਰਹੇ ਨੇ ਔਰ ਜਿਹੜਾ ਬਾਰਿਸ਼ ਵੀ ਹਲਕੀ ਬਾਰਿਸ਼ ਹੈ, ਕੋਈ ਹੈਵੀ ਬਾਰਿਸ਼ ਦੀ ਪ੍ਰੈਡਿਕਸ਼ਨ ਨਹੀਂ ਹੈ। ਸੋ ਫਸਲਾਂ ਨੂੰ ਜਿਹੜੀਆਂ ਅ, ਇਸ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਨੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈ।